ਅੱਜ ਬਾਅਦ ਦੁਪਹਿਰੇ ਸ਼ਾਹਕੋਟ ਦੇ ਨਵਾਂ ਕਿਲਾ ਰੋਡ ਵਿਖੇ ਇੱਕ ਮੋਟਰਸਾਈਕਲ ਤੇ ਕਾਰ ਦੀ ਜ਼ਬਰਦਸਤ ਟੱਕਰ ਦੌਰਾਨ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋ ਗਏ। ਜਾਣਕਾਰੀ ਅਨੁਸਾਰ ਬਹਾਦਰ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਬੈਕਸਾਈਡ ਨਿੰਮਾ ਵਾਲਾ school ਸ਼ਾਹਕੋਟ motorcycle number P B ਸਿਫ਼ਰ ਅੱਠ ਇੱਕ ਚਾਰ ਇੱਕ ਅੱਠ ਤੇ ਆਪਣੇ ਨਾਲ ਕਰਨੈਲ ਸਿੰਘ ਪੁੱਤਰ ਬਚਨ ਸਿੰਘ ਤੇ ਉਸ ਦੀ ਬੇਟੀ ਪਰਮਿੰਦਰ ਕੌਰ ਵਾਸੀ ਸ਼ਾਹਕੋਟ ਨੂੰ ਲੈ ਕੇ ਜਾ ਰਿਹਾ ਸੀ ਕਿ ਨਵਾਂ ਕਿਲਾ ਰੋਡ ਤੇ ਕੁਟੀਆ ਨਜ਼ਦੀਕ ਇਹਨਾਂ ਦੇ ਮੋਟਰਸਾਈਕਲ ਤੇ ਆਲਟੋ ਕਾਰ ਦੀ ਟੱਕਰ ਹੋ ਗਈ। ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਤਿੰਨੋਂ ਵਿਅਕਤੀ ਸੜਕ ਤੇ ਡਿੱਗੇ ਅਤੇ ਗੰਭੀਰ ਜ਼ਖਮੀ ਹੋ ਗਏ। ਹਾਦਸਾਗ੍ਰਸਤ ਆਲਟੋ ਕਾਰ ਦੇ ਚਾਲਕ ਬਾਰੇ ਪਤਾ ਨਹੀਂ ਲੱਗ ਸਕਿਆ। ਜ਼ਖਮੀ ਵਿਅਕਤੀਆਂ ਨੂੰ ਸ਼ਾਹਕੋਟ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੋਂ ਡਾਕਟਰਾਂ ਨੇ ਤਿੰਨਾਂ ਦੀਆਂ ਲੱਤਾਂ ਤੇ ਗੰਭੀਰ ਸੱਟਾਂ ਲੱਗਣ ਕਾਰਨ ਜਲੰਧਰ ਰੈਫਰ ਕਰ ਦਿੱਤਾ ਗਿਆ ਸੀ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਬੀ।
ਜੀ ਕਿਲ੍ਹਾ ਰੋਡ ਤੋਂ ਆਉਂਦੇ ਸੀ।
ਅੱਛਾ ਜੀ।
ਕਿਲ੍ਹੇ ਤੋਂ ਦੋ ਗੱਡੀਆਂ ਆਉਂਦੀਆਂ ਸੀ, ਇੱਕ ਗੱਡੀ ਕ੍ਰੋਸ ਕੀਤੀ ਇਹਨਾਂ ਨੇ, ਦੂਜੀ ਗੱਡੀ ਵਾਲੇ ਨੇ ਸਾਡੇ ਥੱਲੇ, ਜਦੋਂ ਉਤਰ ਥੱਲੇ ਹੀ ਆਏ ਤਾਂ ਮੋਟਰਸਾਈਕਲ ਉਤਾਰ ਲਿਆ, ਥੱਲੇ ਲਿਆ ਕੇ ਮਾਰੀ ਇਹਨਾਂ ਨੇ ਸਾਡੇ ਵਿੱਚ। ਮੈਂ ਅਸੀਂ ਡੱਬੇ ਪਰੇ ਦਰਖਤ 'ਤੇ ਜਾ ਵੱਜੇ।
ਠੀਕ ਹੈ।
ਹਾਂ, ਤਿੰਨ ਜਣੇ ਸੀ।
ਅਤੇ ਤਿੰਨ ਜਣੇ ਸੀ?
ਕੁੜੀ ਦੇ ਪਿੱਛੋਂ ਪੱਟ ਤੋਂ ਲੱਤ ਟੁੱਟ ਗਈ ਹੈ।
ਗੱਡੀ ਕਿਹੜੀ ਸੀ ਪਤਾ?
ਕੁੜੀ ਗੱਡੀ ਦਾ ਨਹੀਂ ਪਤਾ ਕਿਹੜੀ, ਨੰਬਰ ਮੈਨੂੰ ਸ਼ਾਇਦ ਮਾੜਾ ਜਿਹਾ ਯਾਦ ਹੈਗਾ, ਨਾਈਨ ਜ਼ੀਰੋ ਜ਼ੀਰੋ ਵਨ ਸ਼ਾਇਦ।
ਠੀਕ ਹੈ, ਠੀਕ ਹੈ। ਹੂੰ।
ਮੁੰਡੇ ਤਾਂ ਨਾਲ ਹੀ ਇੱਥੇ ਗੱਡੀ ਕਾ ਰੋਕ ਲਈ ਇਹਨਾਂ ਨੇ।
ਠੀਕ ਹੈ, ਠੀਕ। ਚਲੋ ਬਸ। ਹਾਂਜੀ ਡਾਕਟਰ ਸਾਹਿਬ, ਕੀ ਅਸੀਂ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ।
ਐਕਸੀਡੈਂਟ ਤਿੰਨਾਂ ਜਣਿਆਂ ਦਾ ਜਿਹੜਾ ਹੋਇਆ, ਕਿੱਦਾਂ ਹੋਇਆ ਜੀ?
ਹਾਂਜੀ, ਦੇਖੋ ਜੀ, ਇਹ ਐਕਸੀਡੈਂਟ ਜਿਹੜੇ ਹੋਇਆ ਹੈਗਾ, ਤਿੰਨ ਸਾਡੇ ਕੋਲ ਪੇਸ਼ੈਂਟ ਆਏ ਨੇ ਜੀ, ਅਤੇ ਇੱਕ ਤਾਂ ਬਾਪ ਬੇਟੀ ਨੇ ਅਤੇ ਇੱਕ ਨਾਲ ਹੋਰ ਬਜ਼ੁਰਗ ਸੀਗੇ।
ਹਾਂਜੀ, ਦੱਸੋ। ਠੀਕ ਹੈ।
ਇਹ ਜਿਹੜੇ ਪੇਸ਼ੈਂਟ ਸੀ ਜੀ, ਇਹ ਮਤਲਬ ਬਾਈਕ 'ਤੇ ਜਾ ਰਹੇ ਸੀ ਨਵਾਂ ਕਿਲ੍ਹਾ ਰੋਡ 'ਤੇ ਨਾ, ਇਹ ਮ- ਆਪਣੇ ਟੂ ਵੀਲਰ 'ਤੇ ਸੀਗੇ ਤਾਂ ਕਾਰ ਦੇ ਨਾਲ ਐਕਸੀਡੈਂਟ ਹੋਇਆ ਹੈਗਾ ਅਤੇ ਤਿੰਨਾਂ ਦੀਆਂ ਜਿਹੜੀਆਂ ਹੈਗੀਆਂ ਲੱਤਾਂ ਫਰੈਕਚਰ ਹੋ ਗਈਆਂ ਹੈਗੀਆਂ।
ਠੀਕ।
ਠੀਕ ਹੈ ਜੀ, ਲੱਤਾਂ ਫਰੈਕਚਰ ਹੋ ਗਈਆਂ ਤਾਂ ਉਹਨਾਂ ਨੂੰ ਜਿਹੜੀ ਮੁੱਢਲਾ ਇਲਾਜ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਜਲੰਧਰ ਆਪਾਂ ਰੈਫਰ ਕਰ ਦਿੱਤਾ। ਹੱਡੀਆਂ ਦੇ ਉਹਨਾਂ ਦਾ ਪ੍ਰੋਬੇਬਲੀ ਸਭ ਦਾ ਆਪਰੇਸ਼ਨ ਕੀਤਾ ਜਾਏਗਾ। ਠੀਕ ਹੈ ਜੀ, ਅਤੇ ਬਾਕੀ ਜਿਹੜਾ ਅ, ਬੱਚੀ ਹੈਗੀ ਪੰਦਰਾਂ ਸਾਲ ਦੀ ਹੈ ਅਤੇ ਬਾਕੀ ਦੋ ਪੰਜਾਹ ਤੋਂ ਉੱਪਰ ਉਮਰ ਦੇ ਬੰਦੇ ਨੇ।
ਠੀਕ। ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਅਤੇ ਸ਼ਾਹਕੋਟ ਦੇ ਵਾਸੀ ਨੇ ਤਿੰਨੋਂ।
ਠੀਕ ਹੈ। ਕਾਹਦਾ ਐਕਸੀਡੈਂਟ ਹੋਇਆ ਕਹਿੰਦੇ?
ਐਕਸੀਡੈਂਟ ਜੀ ਆਪਣਾ ਅ, ਜਿਹੜਾ ਹੈਗਾ ਐਕਸੀਡੈਂਟ, ਇਹ ਮੋਟਰਸਾਈਕਲ 'ਤੇ ਸੀਗੇ, ਗੱਡੀ ਵੱਜੀ ਹੈ ਜੀ ਵਿੱਚ।
ਠੀਕ ਹੈ ਜੀ।
ਹਾਂਜੀ।
ਠੀਕ, ਹੁਣ ਜਲੰਧਰ ਭੇਜਤਾ ਜੀ?
ਜਲੰਧਰ ਸਿਵਲ ਹਸਪੀਟਲ ਰੈਫਰ ਕਰਦੇ ਗਏ ਜੀ।
ਠੀਕ ਹੈ ਡਾਕਟਰ ਸਾਹਿਬ।
ਧੰਨਵਾਦ।